ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਸੂਚਨਾ ਜਿਹੜੀ ਆ ਸਾਂਝੀ ਕਰਨੀ ਆ। ਉਹ ਇਹ ਸੀਗਾ ਕਿ ਪੰਜਾਬ ਸਰਕਾਰ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਜਿਹੜੀ ਮਸ਼ੀਨਾਂ ਦੀ ਲੋੜ ਪੈਂਦੀ ਆ, ਉਹਦੇ 'ਤੇ ਸਬਸਿਡੀ ਦਾ ਐਲਾਨ ਕੀਤਾ ਗਿਆ ਹੈ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਰਾਹੀਂ ਇਹਨਾਂ ਮਸ਼ੀਨਾਂ ਦੇ ਉੱਤੇ ਜਿਹੜੀ ਆ ਸਬਸਿਡੀ ਉਹ ਦਿੱਤੀ ਜਾਣੀ ਆ। ਇਹਨਾਂ ਵਿੱਚ ਮੁੱਖ ਮਸ਼ੀਨਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਜਿਵੇਂ ਕਿ super SMS, happy seeder, super seeder, surface seeder, smart seeder, zero till drill, baler, rake, shrub master, paddy straw chopper, crop reaper ਅਤੇ ਉਲਟਾਵੇਂ ਪਲਾਓ। ਸੋ ਇਹ ਜਿਹੜੀਆਂ 14 ਮਸ਼ੀਨਾਂ ਨੇ, ਇਹਨਾਂ 'ਤੇ ਕਿਸਾਨ ਵੀਰੋ ਆਪਾਂ ਸਬਸਿਡੀ ਲੈ ਸਕਦੇ ਹਾਂ। ਇਹਦੇ ਵਾਸਤੇ ਆਪਾਂ ਨੇ ਕੀ ਕਰਨਾ, ਜਿਹੜਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦਾ ਇੱਕ ਆਨਲਾਈਨ ਪੋਰਟਲ ਹੈਗਾ agrimachinerypb.com, ਜਿਹੜਾ ਆਨਲਾਈਨ ਪੋਰਟਲ agrimachinerypb.com, ਇਸ ਦੇ ਰਾਹੀਂ ਆਪਾਂ ਆਪਣੀ ਅਰਜ਼ੀ ਹੈ ਜਿਹੜੀ ਉਹ ਆਨਲਾਈਨ ਸਬਮਿਟ ਕਰਨੀ ਹੈ। ਕਿਸਾਨ ਵੀਰੋ, ਕੋਈ ਫਾਰਮ ਨਹੀਂ ਭਰਨ ਦੀ ਲੋੜ ਹੈਗੀ, ਕਿਸੇ ਦਫ਼ਤਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ। ਸੋ ਆਪਾਂ ਨੇ ਜਿਹੜੀ ਆ ਆਨਲਾਈਨ ਆਪਣੀ ਐਪਲੀਕੇਸ਼ਨ ਆ ਉਹ ਇਸ ਆਨਲਾਈਨ ਪੋਰਟਲ ਦੇ ਉੱਤੇ ਜਮ੍ਹਾਂ ਕਰਵਾਉਣੀ ਆ। ਸੋ ਇਹਦੀ ਜਿਹੜੀ ਆਖਰੀ ਮਿਤੀ ਹੈਗੀ ਆ, ਉਹ ਹੈਗੀ ਆ 20 ਜੂਨ 2024। ਸੋ ਜਿਹੜਾ ਵੀ ਕਿਸਾਨ ਵੀਰ ਇਹ ਮਸ਼ੀਨਾਂ ਸਬਸਿਡੀ 'ਤੇ ਲੈਣਾ ਚਾਹੁੰਦੇ ਨੇ, ਕਿਰਪਾ ਕਰਕੇ 20 ਜੂਨ 2024 ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਹੈਗੀ ਆ ਐਪਲੀਕੇਸ਼ਨ ਉਹ ਇਸ ਆਨਲਾਈਨ ਪੋਰਟਲ ਦੇ ਉੱਤੇ ਆਪਣੀ ਜਮ੍ਹਾਂ ਕਰਵਾ ਸਕਦੇ ਨੇ ਅਤੇ ਇਸ ਜਿਹੜੀ ਸਬਸਿਡੀ ਦਾ ਲਾਭ ਲੈਣ ਦਾ ਹੱਕਦਾਰ ਹੋ ਸਕਦੇ ਨੇ। ਸੋ ਕਿਸਾਨ ਵੀਰੋ, ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਜ਼ਰੂਰੀ ਬੇਨਤੀ ਆ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਜਦੋਂ ਪਰਾਲੀ ਦੀ ਆਪਾਂ ਧਾਨ ਕੱਟਣ ਤੋਂ ਬਾਅਦ ਜਿਹੜੀ ਹੈਗੀ ਆ ਪਰਾਲੀ ਹੁੰਦੀ ਹੈ ਜਿਹੜੀ, ਉਹਨੂੰ ਆਪਾਂ ਖੇਤਾਂ ਦੇ ਵਿੱਚ ਹੀ ਮਿਲਾਈਏ। ਬਿਲਕੁਲ ਵੀ ਆਪਾਂ ਨੂੰ ਅੱਗ ਨਹੀਂ ਲਗਾਉਣੀ। ਇਹਦੇ ਨਾਲ ਇੱਕ ਤਾਂ ਖੇਤ ਦੀ ਉਪਜਾਊ ਸ਼ਕਤੀ ਵਧੂਗੀ, ਦੂਜਾ ਜਿਹੜਾ ਪ੍ਰਦੂਸ਼ਣ ਹੈਗਾ ਆਪਣਾ ਉਹ ਵੀ ਨਹੀਂ ਹੋਊਗਾ। ਸੋ ਇਹਨਾਂ ਵਾਸਤੇ ਆਪਾਂ ਨੂੰ ਮਸ਼ੀਨਾਂ ਦੀ ਲੋੜ ਪੈਂਦੀ ਆ। ਖੇਤੀਬਾੜੀ ਕਿਸਾਨ ਭਲਾਈ ਵਿਭਾਗ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ ਹੈ ਤੁਹਾਡੇ ਵਾਸਤੇ। ਸੋ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ, ਇਹ ਸਬਸਿਡੀ ਦੇ ਉੱਤੇ ਦਿੱਤੀਆਂ ਜਾਣੀਆਂ ਨੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਇਹਦੇ ਉੱਤੇ ਆਪਣੀਆਂ ਐਪਲੀਕੇਸ਼ਨਾਂ ਦਿਓ, ਮਸ਼ੀਨਾਂ ਦਾ ਲੈ ਕੇ ਅਤੇ ਇਹਨੂੰ ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਮਿਲਾਓ। ਬਹੁਤ ਬਹੁਤ ਧੰਨਵਾਦ।